ਅਸੀਂ ਚਾਹੁੰਦੇ ਹਾਂ ਕਿ ਉਸ ਜੇ ਕੋਈ, ਅਸੀਂ ਸਾਰੇ ਮਹਿਕਮੇ ਦੀ ਰਿਸਪੈਕਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ ਆਉਣ ਤੋਂ ਪਹਿਲਾਂ, ਬੋਡੀ ਰੱਖਣ ਤੋਂ ਪਹਿਲਾਂ ਰਿਸਪੈਕਟ ਸਰ ਉਹਨਾਂ ਕੋਲ ਗਏ ਆ, ਹੈੱਡਕੁਆਟਰ ਸਾਹਿਬ ਕੋਲੋਂ, ਇਹੋ ਚੀਜ਼ ਐਸਪੀਡੀ ਸਾਹਿਬ ਕੋਲੋਂ।
ਇਹਨਾਂ ਕੋਲ ਸਰ।
ਠੀਕ ਆ, ਵੀ ਇਹੋ ਗੱਲ ਦੀ ਵੀ ਉਹ ਸਰ ਨਹੀਂ ਕਹਿੰਦੇ ਆ ਵੀ ਇਹ ਮੈਜਿਸਟਰ ਜਾਂਚ ਤੋਂ ਬਾਅਦ ਵਿੱਚ ਅਸੀਂ ਕਾਰਵਾਈ ਕਰ ਸਕਦੇ ਹਾਂ। ਅਸੀਂ ਇਸੇ ਲਈ ਡੀਸੀ ਦਫ਼ਤਰ ਗਏ ਆ ਵੀ ਇਹ ਚੀਜ਼ ਦੇ ਉੱਤੇ ਤੁਰੰਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਤੇ ਬਣਦੀ ਵੀ ਆ। ਇੱਕ ਹੁੰਦਾ ਬਾਈ ਵਿਟਨੈਸ ਨਹੀਂ ਸਾਡੇ ਕੋਲ ਹੈਗਾ, ਸਾਡੇ ਕੋਲ ਐਜ ਏ ਮੁੰਡੇ ਦੀ ਬਾਈਟ ਹੈਗੀ ਆ ਵੀ ਜਿਹਦੇ ਵਿੱਚ ਉਹਨੇ ਕਿਹਾ ਵਾ ਕਿ ਮੇਰੀ ਛਾਤੀ ਤੇ ਚੜ੍ਹ ਕੇ ਉਹਨੇ ਲੱਤਾਂ ਮਾਰ ਕੇ ਮੇਰੇ ਕੰਨਾਂ ਦੇ ਪਰਦੇ ਪਾੜ ਕੇ, ਇਸ ਦੌਰਾਨ ਉਹ ਨਸ਼ਾ ਵੀ ਨਹੀਂ ਕਰਦਾ, 25 ਸਾਲ ਦਾ ਨੌਜਵਾਨ ਹੈ।
ਨੀਲ ਹੈਗੇ ਕਿ ਪਟੇ ਮਾਰੇ ਗਏ ਮੇਰੇ, ਰੂਲ ਮਾਰੇ ਗਏ ਮੇਰੇ, ਸਾਰਾ ਕੁਝ ਨਿਸ਼ਾਨ ਵਗੈਰਾ ਜੀ।
ਰੂਲਾਂ ਦੇ ਨੀਲ ਹੈਗੇ ਨਿਸ਼ਾਨ, ਨਹੀਂ, ਮੈਂ ਤਾਂ ਇਹਨਾਂ ਨੂੰ ਦੱਸਿਆ ਕਿ ਜੀ, ਮੈਂ ਕਿਹਾ ਸਾਨੂੰ ਹੁਣ ਲਿਖਾ ਦਿਓ, ਅਸੀਂ ਦੇ ਦੇਣੇ ਪਰਚਾ।
ਹਾਂਜੀ, ਸਾਨੂੰ ਪਰਚਾ ਲਿਖੋ ਜੀ, ਪਰਚਾ ਦਰਜ ਕਰੋ ਉਹਦੇ ਤੇ। ਵੇਖੋ ਸਰ, ਸਾਡਾ ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਵੇਖੋ ਜੀ, ਅਸੀਂ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵਾਲਮੀਕ ਤੀਰਥ ਦੇ ਤੋਂ ਗਿਆਨ ਆਸ਼ਰਮ ਦੀ ਜਥੇਬੰਦੀ ਤੋਂ ਔਰ ਸਾਡਾ ਸਭਾ ਵੀ ਜੀ ਸੰਘਰਸ਼ ਦਲ ਤੋਂ ਔਰ ਬਾਬਾ ਜੀ ਸਾਡੇ ਜਿਹੜੇ ਹਰਦੇਵ ਜੀ ਔਰ ਸਾਡੀਆਂ ਸਮੂਹ ਜਥੇਬੰਦੀਆਂ ਔਰ ਸਮੂਹ ਭਾਈਚਾਰਾ ਜਿਹੜਾ ਵਾ, ਦਲਿੱਤਾਂ ਪਰਿਵਾਰਾਂ ਦੇ ਨਾਲ ਜਿੰਨੀਆਂ ਵੀ ਅੱਜ ਤੱਕ ਧੱਕੇਸ਼ਾਹੀਆਂ ਹੁੰਦੀਆਂ ਆਈਆਂ ਵਾ, ਇਸ ਸਰਕਾਰ ਦੇ ਵਿੱਚ ਸਭ ਤੋਂ ਵੱਧ ਹੋਈਆਂ ਵਾ। ਅਸੀਂ ਚਾਹੁੰਦੇ ਹਾਂ ਕਿ ਸਾਡਾ ਕੋਈ ਤੰਗ ਕਰਨ ਨੂੰ ਪਬਲਿਕ ਨੂੰ ਕੋਈ ਮਨਸਾ ਨਹੀਂ ਹੈਗੀ, ਕੋਈ ਪੁਲਿਸ ਪ੍ਰਸ਼ਾਸਨ ਨੂੰ ਮਨਸਾ ਨਹੀਂ ਹੈਗੀ ਵੀ ਅਸੀਂ ਤੰਗ ਕਰੀਏ ਜਾਂ ਅਸੀਂ ਬੇਦੋਸ਼ੀਆਂ ਨੂੰ ਕੋਈ ਵੀ ਅਪਸ਼ਬਦ ਬੋਲੀਏ। ਪਰ ਜਿਹੜਾ ਸੁਖਪਾਲ ਸੰਧੂ ਜੇਲ੍ਹ ਦੇ ਵਿੱਚ ਇੱਕ ਡਿਊਟੀ ਨਿਭਾ ਰਿਹਾ ਅਫਸਰ ਆ, ਜੇ ਦੋ ਗੁੱਟਾਂ ਦਰਮਿਆਨ ਕੋਈ ਝਗੜਾ ਆਇਆ ਵਾ ਤੇ ਉਹਨਾਂ ਨੂੰ ਫਰਜ਼ ਬਣਦਾ ਸੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਪਰਚਾ ਦਰਜ ਕਰਦੇ, ਉਹਨਾਂ ਦੀ ਕਸਟਡੀ 'ਚ ਹੀ। ਉਹਨੇ ਉਹਨੂੰ ਦਲਿਤ ਪਰਿਵਾਰ ਦਾ ਬੱਚਾ ਸਮਝ ਕੇ, ਜਿਹੜਾ 2.5 ਸਾਲ ਤੋਂ ਅੰਦਰ ਬੰਦ ਆ, ਬਿਨਾਂ ਨਸ਼ੇ ਤੋਂ 25 ਸਾਲ ਦਾ ਬੱਚਾ ਵਾ ਉਹ, ਹਾਲਾਂਕਿ ਉਹਨੇ ਪੁਲਿਸ ਦੀ ਮਦਦ ਕੀਤੀ ਆ।
ਕੋਈ ਪਰਚਾ ਨਹੀਂ।
ਪੁਲਿਸ ਦੀ ਮਦਦ ਕਰਨ ਦੇ ਬਾਵਜੂਦ ਉਹਨੇ ਪੁਲਿਸ ਨੂੰ ਸੋਰਸ ਬਣ ਕੇ ਇੱਕ ਦੱਸਿਆ ਵੀ ਆਹ ਫਲਾਨਾ ਜਿਹੜਾ ਪਿੰਡ ਦੇ ਵਿੱਚ ਇੱਕ ਗੰਦਾ ਅਨਸਰ ਆ, ਜਿਹੜਾ ਪਿੰਡ 'ਚ ਗੰਦਗੀ ਫੈਲਾ ਰਿਹਾ ਵਾ, ਤੇ ਉਹ ਤੇ ਕਾਰਵਾਈ ਕੀਤੀ ਜਾਵੇ। ਉਲਟਾ ਪੁਲਿਸ ਨੇ ਉਸ ਲੜਕੇ ਨੂੰ ਹੀ ਜੇਲ੍ਹ ਦੇ ਵਿੱਚ ਚੁੱਕ ਕੇ ਬੰਦ ਕਰ ਦਿੱਤਾ ਗਿਆ। ਵੇਖੋ ਕਿੰਨੀ ਤਗੜੀ ਧੱਕੇਸ਼ਾਹੀ ਆ ਇਹ ਪ੍ਰਸ਼ਾਸਨ ਵਾਸਤੇ, ਜਦ ਕਿ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਸੀ। ਉਸ ਦੌਰਾਨ 19 ਤਰੀਕ ਨੂੰ ਲਿਆ ਕੇ ਉਹਨੂੰ ਪਹਿਲਾਂ ਟੀਬੀ ਹਸਪੀਟਲ ਖੜਿਆ ਗਿਆ। ਜਦ ਟੀਬੀ ਹਸਪੀਟਲ ਦੇ ਡਾਕਟਰਾਂ ਨੇ ਉਹਨੂੰ ਨਹੀਂ ਰੱਖਿਆ, ਉਸ ਤੋਂ ਬਾਅਦ ਉਹਨੂੰ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਗਿਆ ਵਾ, ਜਿਸ ਦੌਰਾਨ ਉਹਦੀ ਮੌਤ ਹੋ ਗਈ ਹੈ। ਠੀਕ ਹੈ ਜੀ, ਸਾਡੀ ਇੱਕ ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਆ ਕਿ ਉਸ ਸੁਖਪਾਲ ਸੰਧੂ ਦੇ ਉੱਤੇ ਔਰ ਜਿਹੜਾ ਉਹਦਾ ਗਨਮੈਨ ਆ ਸੁਮਨ, ਉਹਦੇ ਉੱਤੇ ਜਿਹੜੀ ਆ ਪਰਚਾ ਦਰਜ ਕੀਤਾ ਜਾਵੇ ਉਦੋਂ ਹੀ ਅਸੀਂ ਬੋਡੀ ਦਾ ਸੰਸਕਾਰ ਕਰਾਂਗੇ ਜਦੋਂ ਉਹਨਾਂ ਤੇ ਕਾਰਵਾਈ ਹੋਏਗੀ। ਔਰ ਨਾ ਹੀ ਸਾਡਾ ਪਬਲਿਕ ਨੂੰ ਕੋਈ ਮਨਸ਼ਾ ਵਾ ਕਿ ਪਬਲਿਕ ਨੂੰ ਪਰੇਸ਼ਾਨ ਕਰੀਏ, ਪਰ ਜੇ ਦਲਿਤ ਭਾਈਚਾਰੇ ਨੂੰ ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ, ਕਿਸਾਨਾਂ ਨੂੰ ਉਤਰਨਾ ਪੈ ਰਿਹਾ, ਮੇਰੀਆਂ ਭੈਣਾਂ ਟੀਚਰਾਂ ਨੂੰ ਉਤਰਨਾ ਪੈ ਰਿਹਾ, ਹਰ ਕਿਸੇ ਨਾਲ ਧੱਕੇਸ਼ਾਹੀ ਹੋ ਰਹੀ ਆ। ਮੈਂ ਬੇਨਤੀ ਕਰਦਾ ਕਿ ਹੁਣ ਤੇ ਜਾਗੋ ਜਿਹੜੇ ਵੀ ਹੈਗੇ ਲੋਕ, ਇਸ ਸਰਕਾਰ ਦੇ ਦੌਰਾਨ ਸਾਨੂੰ ਇਨਸਾਫ ਚਾਹੀਦਾ ਵਾ। ਇਸ ਪਰਿਵਾਰ ਦਾ, ਉਹਦੀ ਮਾਂ ਵਾ ਜਿਹਦਾ ਫਾਦਰ ਨਹੀਂ ਹੈਗਾ, ਇੱਕ ਬੇਟਾ, ਇੱਕ ਭਰਾ ਵਾ ਉਹਦਾ ਹੈਂਡੀਕੈਪ ਜਿਹੜਾ ਕੁਰਸੀ ਤੇ ਬੈਠਾ ਆ, ਉਹਨਾਂ ਨੂੰ ਕੌਣ ਇਨਸਾਫ ਦੇ? ਇਹੋ ਕਮਾਉਣ ਵਾਲਾ ਸੀ, ਇਹਨੂੰ ਚੁੱਕ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ ਵਾ। ਜਿਹੜੀ ਮਾਂ ਕੋਲ 2.5 ਸਾਲ ਇੱਕ ਪੈਸੇ ਨਹੀਂ ਹੋ ਸਕੇ ਉਹਦੀ ਜ਼ਮਾਨਤ ਕਰਾਉਣ ਵਾਸਤੇ, ਉਹਦੇ ਘਰ ਦੇ ਹਾਲਾਤ ਕੀ ਹੋਣਗੇ? ਇਸ ਲਈ ਸਾਡੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਵਾ, ਸਾਨੂੰ ਐਸਪੀ ਸਾਹਿਬ ਵੀ ਆਏ ਆ, ਆਸ਼ਵਾਸਨ ਦਵਾਉਂਦੇ ਆ ਵੀ ਅਸੀਂ ਪਰਚਾ ਦਰਜ ਕਰ ਦਿੰਦੇ ਹਾਂ, ਦਰਜਾ ਕਰ ਦੇਣਾ, ਅਸੀਂ ਬੋਡੀ ਦਾ ਸੰਸਕਾਰ ਕਰ ਦਾਂਗੇ। ਸਾਡੀ ਕਿਸੇ ਨਾਲ ਕੋਈ ਜਿਹੜੀ ਆ ਨਿੱਜੀ ਦੁਸ਼ਮਣੀ ਤੇ ਹੈਗੀ ਨਹੀਂ ਆ, ਅਸੀਂ ਸੋਸ਼ਲ ਵਰਕਰ। ਮੌਤ ਦਾ ਕਾਰਨ ਜੀ, ਔਰ ਜੇਲ੍ਹ ਦੇ ਵਿੱਚ ਜਿਹੜਾ ਵਾ ਇੰਟਰੋਗੇਟ ਕੀਤਾ ਗਿਆ ਸੁਖਪਾਲ ਸੰਧੂ ਜਿਹੜਾ ਡਿਪਟੀ ਉੱਥੋਂ ਦਾ, ਔਰ ਉਹਦਾ ਇੱਕ ਗਨਮੈਨ ਆ। ਜਿਹਨੇ ਕੀਤਾ ਸੀ ਉਹਦਾ ਨਾਂ ਲੈਂਦੇ ਆ, ਜੇਲ੍ਹ ਸੁਪਰਡੈਂਟ ਦਾ ਨਾਂ ਨਹੀਂ ਲੈ ਰਹੇ, ਕਿਉਂਕਿ ਜਿਹਨੇ ਕੀਤਾ ਸੀ ਉਹਨੂੰ ਕਹਿ ਰਹੇ ਆ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਸੱਟਾਂ ਲੱਗੀਆਂ?
ਉਹਦੇ ਵੇਖੋ ਜੀ, ਸਾਰੇ ਸਰੀਰ ਬੋਡੀ ਦੇ ਨੀਲ ਪਏ ਹੋਏ ਆ, ਸਰੀਰ ਤੇ ਸੱਟਾਂ ਲੱਗੀਆਂ, ਕੰਨਾਂ ਦੇ ਵਿੱਚੋਂ ਜਿਹੜਾ ਵਾ ਉਹਦੇ ਬਲੱਡ ਆਉਂਦਾ ਪਿਆ ਵਾ। ਹਾਂਜੀ, ਤੇ ਉਹਦੀ ਆਪਣੀ ਜ਼ਬਾਨੀ ਦੀ ਗੱਲ ਆ।
ਪੋਸਟਮਾਰਟਮ ਕਰਾਇਆ ਗਿਆ ਕਿ ਨਹੀਂ ਕਰਾਇਆ?
ਪੋਸਟਮਾਰਟਮ ਜਿਹੜਾ ਮੈਜਿਸਟਰ ਦੀ ਹਾਜ਼ਰੀ ਦੇ ਵਿੱਚ ਹੋਇਆ ਜੀ, ਪੋਸਟਮਾਰਟਮ ਹੋ ਚੁੱਕਾ ਵਾ, ਜੱਜ ਸਾਹਿਬ ਦੇ ਕੋਲ ਬਿਆਨ ਵੀ ਹੋ ਚੁੱਕੇ ਆ, ਪਰ ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਉਹਨੂੰ ਸੇਕ ਤੇ ਕੋਈ ਲੱਗਾ ਨਹੀਂ ਨਾ।
ਮੁੱਢਲੀ ਵਿੱਚ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਹਾਂਜੀ।
ਡਾਕਟਰ ਨੇ ਕੀ ਕਿਹਾ, ਮੁੱਢਲੀ ਵਿੱਚ ਕੀ ਕਿਹਾ ਵੀ ਸੱਟਾਂ ਲੱਗੀਆਂ ਕਿ ਲੱਗੀਆਂ ਨਹੀਂ?
ਮੁੱਢਲੀ ਵਿੱਚ ਡਾਕਟਰਾਂ ਨੇ ਕਿਹਾ ਸੱਟਾਂ ਲੱਗੀਆਂ, ਬਾਕੀ ਜਿਹੜੀ ਔਨ ਪੋਸਟਮਾਰਟਮ the report ਆਉਣ ਤੇ ਜਿਹੜਾ ਵਾ ਸਾਰਾ ਕੁਝ ਜਿਹੜਾ ਨਸ਼ਰ ਹੋ ਜਾਏਗਾ।
ਠੀਕ ਹੈ। ਸਰਬਜੀਤ ਸਿੰਘ ਦੀ ਡੈਥ ਹੋਈ ਆ ਤੇ ਪਰਿਵਾਰ ਨੂੰ ਸਰ ਲਾਸ਼ ਨੈਸ਼ਨਲ ਹਸਪਤਾਲ ਰੱਖ ਕੇ ਸਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਸਰ ਹੁਣ ਦੱਸ ਸਕਦਾ ਜੀ?
ਇਹਦੇ ਵਿੱਚ ਜੋ ਇਹਨਾਂ ਨੇ ਵੀਰ ਜੀ ਹੋਣਾਂ ਨੇ ਸਾਨੂੰ ਆ ਕੇ ਦੱਸਿਆ, ਕੁਲਦੀਪ ਹੋਣਾਂ ਨੇ, ਤੇ ਜੋ ਸਾਨੂੰ ਪਤਾ ਲੱਗਾ ਉਹਦੇ ਵਿੱਚ ਇਹ ਆ ਕਿ ਇੱਕ ਇਨਮੇਟ ਦੀ ਡੈਥ ਹੋਈ ਆ ਗੋਇੰਦਵਾਲ ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਜੋ ਬਿਆਨ ਲਿਖਾਏ ਨੇ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਸਾਹਿਬ ਨੇ ਲਿਖ ਲਏ ਨੇ, ਉਹਦੇ ਅਨੁਸਾਰ ਕਾਰਵਾਈ ਹੋਈ, ਕਿਉਂਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਆ ਉਹ ਜੁਡੀਸ਼ੀਅਲ ਕਸਟਡੀ 'ਚ ਮੰਨਿਆ ਜਾਂਦਾ, ਉਹਦੀ ਜੁਡੀਸ਼ੀਅਲ ਜਾਂਚ ਹੋ ਰਹੀ ਆ। ਜੁਡੀਸ਼ੀਅਲ ਜਾਂਚ ਦੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਆਧਾਰ ਤੇ ਬੀਐਨਐਸ ਦੇ ਅੰਦਰ ਕਾਰਵਾਈ ਕਰ ਦਿੱਤੀ ਜਾਏਗੀ।
ਹੁਣ ਸਰ ਪੀੜਤ ਪਰਿਵਾਰ ਦੇ ਜਥੇਬੰਦੀ ਸਰ ਧਰਨਾ ਲਗਾਇਆ, ਇਹ ਧਰਨਾ ਸਰ ਕਿੱਦਾਂ ਚੁਕਾਇਆ ਜਾਏਗਾ? ਕੋਈ ਸਮਝੌਤਾ ਨਾ ਹੋਇਆ ਕੋਈ ਜੀ?
ਨਹੀਂ, ਇਹਨਾਂ ਨੇ ਬੜੇ ਬੜੇ ਮੋਹਤਬਰ ਵਿਅਕਤੀ ਨੇ, ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਆ। ਇਹਨਾਂ ਨੂੰ ਵਿਸ਼ਵਾਸ ਦਵਾਇਆ ਅਸੀਂ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਇਹ ਮੰਨ ਗਏ ਨੇ ਇਸ ਗੱਲ ਨੂੰ। ਇਹ ਵੀ ਨਹੀਂ ਚਾਹੁੰਦੇ ਵੀ ਕਿਸੇ ਦਾ ਕੋਈ ਖੱਜਲ ਖੁਆਰੀ ਹੋਵੇ ਕਿਸੇ ਆਮ ਜਨਤਾ ਦੀ। ਇਹ ਆਪਣੇ ਹੱਕ ਕਰ ਰਹੇ ਨੇ ਕੰਮ, ਇਸ ਕਰਕੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਇਹਨੂੰ ਚੁਕਾ ਲੈਣ।
ਸਰ ਹੁਣ ਪ੍ਰੋਟੈਸਟ ਖਤਮ ਹੋ ਕੇ ਧਰਨਾ ਚੁਕਾਇਆ ਜਾ ਰਿਹਾ ਹੈ।